ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਚੱਲਦਾ ਡਰੱਗ ਕੇਸ, ਹੁਣ ਉਸ ਦੇ ਵਿੱਚ ਸੁਣਵਾਈ ਜਿਹੜੀ ਹੈ ਉਹ ਕਦੋਂ ਹੋਣੀ ਹੈ ਇਹ ਤਾਂ ਪਤਾ ਨਹੀਂ, ਪਰ ਇਸ ਬਾਰੇ ਐਸਆਈਟੀ ਜਿਹੜੀ ਹੈ ਉਹ ਜ਼ਰੂਰ ਲਗਾਤਾਰ ਪੁੱਛ ਪੜਤਾਲ ਕਰਦੀ ਪਈ ਹੈ। ਦੁਬਾਰਾ ਬਿਕਰਮ ਸਿੰਘ ਮਜੀਠੀਆ ਨੂੰ ਸੱਦਿਆ ਗਿਆ ਸੀ ਅੱਜ, ਯਾਨੀ ਕਿ ਅਠਾਰਾਂ ਤਰੀਕ ਨੂੰ ਬਿਕਰਮ ਸਿੰਘ ਮਜੀਠੀਆ ਨੇ ਪੇਸ਼ ਹੋਣਾ ਸੀਗਾ ਪਟਿਆਲੇ ਵਿਖੇ, ਪਰ ਬਿਕਰਮ ਸਿੰਘ ਮਜੀਠੀਆ ਅੱਜ ਪੇਸ਼ ਨਹੀਂ ਹੋ ਰਹੇ। ਇਹ ਪੇਸ਼ੀ ਜਿਹੜੀ ਹੈ ਬਿਕਰਮ ਸਿੰਘ ਮਜੀਠੀਆ ਵੱਲੋਂ ਮਿਸ ਕੀਤੀ ਜਾਵੇਗੀ, ਪਰ ਇਸ ਦਾ ਕਾਰਨ ਇਹ ਨਹੀਂ ਹੈ ਕਿ ਬਿਕਰਮ ਸਿੰਘ ਮਜੀਠੀਆ ਆਪ ਨਹੀਂ ਚਾਹ ਰਹੇ ਉੱਥੇ ਜਾਣਾ। ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਪੇਸ਼ੀ ਪਟਿਆਲੇ ਹੋਣੀ ਸੀ, ਯਾਨੀ ਕਿ ਪਟਿਆਲਾ ਰੇਂਜ ਹੈੱਡਕੁਆਟਰਸ ਦੇ ਵਿੱਚ ਹੋਣੀ ਸੀ, ਪਟਿਆਲਾ ਦੇ ਨਵੇਂ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਹੇਠ ਉਹ ਦਰਅਸਲ ਮੁਲਤਵੀ ਕਰ ਦਿੱਤੀ ਗਈ ਹੈ। ਉਸ ਦਾ ਕਾਰਨ ਇਹ ਦੱਸਿਆ ਗਿਆ ਕਿ ਫਿਲਹਾਲ ਜਿਹੜੇ ਪੁਲਿਸ ਅਫੀਸ਼ੀਅਲਸ ਨੇ ਉਹ ਅਜੇ ਬਿਜ਼ੀ ਨੇ, ਉਹਨਾਂ ਦਾ ਸ਼ਡਿਊਲ ਟਾਈਟ ਹੈ, ਉਹ ਕਿਤੇ ਹੋਰ ਬਿਜ਼ੀ ਨੇ, ਮਸ਼ਰੂਫ ਨੇ, ਜਿਸ ਕਾਰਨ ਅੱਜ ਦੀ ਪੇਸ਼ੀ ਜਿਹੜੀ ਆ ਉਹ ਨਹੀਂ ਹੋ ਸਕਦੀ। ਬਿਕਰਮ ਸਿੰਘ ਮਜੀਠੀਆ ਦੇ ਉੱਤੇ ਪਹਿਲਾਂ ਵੀ ਬਹੁਤ ਵਾਰ ਸੰਮਨ ਜਾਰੀ ਹੋ ਚੁੱਕੇ ਨੇ ਔਰ ਹਾਲ ਹੀ ਦੇ ਵਿੱਚ ਦੁਬਾਰਾ ਸੰਮਨ ਜਾਰੀ ਹੋਇਆ ਸੀ। ਅਠਾਰਾਂ ਜੂਨ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਪਟਿਆਲਾ ਰੇਂਜ ਹੈੱਡਕੁਆਟਰਸ ਸੱਦਿਆ ਗਿਆ ਸੀ, ਉੱਥੇ ਜਾ ਕੇ ਉਹਨਾਂ ਦੀ ਪੁੱਛ ਪੜਤਾਲ ਹੋਣੀ ਸੀ ਦੁਬਾਰਾ ਔਰ ਉਹ ਪੁੱਛ ਪੜਤਾਲ ਹੁਣ ਅੱਜ ਨਹੀਂ ਹੋਵੇਗੀ, ਅੱਗੇ ਉਸ ਨੂੰ ਸ਼ਿਫਟ ਕਰ ਦਿੱਤਾ ਗਿਆ। ਕਦੋਂ ਕੀਤੀ ਜਾਵੇਗੀ ਇਸ ਬਾਰੇ ਫਿਲਹਾਲ ਜਾਣਕਾਰੀ ਨਹੀਂ ਸਾਂਝੀ ਕੀਤੀ ਗਈ, ਪਰ ਬਿਕਰਮ ਮਜੀਠੀਆ ਇਸ ਵਾਰ ਪੇਸ਼ ਨਹੀਂ ਹੋਣਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਟਿਆਲਾ ਰੇਂਜ ਐਸਐਸਪੀ ਵਰੁਣ ਸ਼ਰਮਾ ਔਰ ਪਟਿਆਲਾ ਦੇ ਐਸਪੀ ਯੋਗੇਸ਼ ਸ਼ਰਮਾ ਵੀ ਇਸ ਐਸਆਈਟੀ ਦੇ ਵਿੱਚ ਸ਼ਾਮਿਲ ਨੇ, ਜਿਹੜੇ ਇਸ ਐਸਆਈਟੀ ਦੇ ਅਧੀਨ ਬਿਕਰਮ ਸਿੰਘ ਮਜੀਠੀਆ ਦੇ ਨਾਲ ਪੁੱਛ ਪੜਤਾਲ ਕਰ ਰਹੇ ਹੁੰਦੇ ਨੇ। ਲੰਘੇ ਸਾਲ ਯਾਨੀ ਕਿ ਵੀਹ ਸੌ ਤੇਈ ਦੀ ਆਖਰੀ ਤਰੀਕ ਇਕੱਤੀ ਜੂਨ ਨੂੰ ਡੀਆਈਜੀ ਹਰਚਰਨ ਸਿੰਘ ਭੁੱਲਰ ਜਿਹੜੇ ਨੇ ਉਹ ਨਿਯੁਕਤ ਕੀਤੇ ਜਾਂਦੇ ਨੇ ਔਰ ਉਹਨਾਂ ਤੋਂ ਪਹਿਲਾਂ ਜਿਹੜੇ ਮੁਖਵਿੰਦਰ ਸਿੰਘ ਛੀਨਾ ਹੁੰਦੇ ਨੇ ਉਹਨਾਂ ਉਹ ਸੇਵਾ ਮੁਕਤ ਹੋ ਜਾਂਦੇ ਨੇ। ਪਹਿਲਾਂ ਮੁਖਵਿੰਦਰ ਸਿੰਘ ਛੀਨਾ ਇਸ ਮਾਮਲੇ ਦੀ ਅਗਵਾਈ ਕਰ ਰਹੇ ਹੁੰਦੇ ਨੇ, ਮੁਖਵਿੰਦਰ ਸਿੰਘ ਛੀਨਾ ਦੀ ਅਗਵਾਈ ਹੇਠ ਐਸਆਈਟੀ ਚੱਲ ਰਹੀ ਹੁੰਦੀ ਹੈ ਔਰ ਬਿਕਰਮ ਸਿੰਘ ਮਜੀਠੀਆ ਜਦੋਂ ਸੀਐਮ ਭਗਵੰਤ ਮਾਨ ਦੀ ਬੇਟੀ ਦੀ ਵੀਡੀਓ ਜਿਹੜੀ ਹੈ ਉਸ ਦੇ ਉੱਤੇ ਪ੍ਰੈਸ ਕਾਨਫਰੰਸ ਕਰਦੇ ਨੇ, ਬੇਟੀ ਦੇ ਬਿਆਨ ਦੇ ਉੱਤੇ ਪ੍ਰੈਸ ਕਾਨਫਰੰਸ ਕਰਦੇ ਨੇ, ਉਸ ਤੋਂ ਬਾਅਦ ਇਹ ਸਾਰਾ ਮਾਮਲਾ ਜ਼ਿਆਦਾ ਭਖਦਾ ਆ। ਪਰ ਹੁਣ ਦੁਬਾਰਾ ਜਦੋਂ ਮੁਖਵਿੰਦਰ ਸਿੰਘ ਛੀਨਾ ਸੇਵਾ ਮੁਕਤ ਹੋ ਚੁੱਕੇ ਨੇ ਔਰ ਕਮਾਨ ਜਿਹੜੀ ਹੈ ਉਹ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਸਾਂਭ ਲਈ ਤੇ ਨਵੀਂ ਐਸਆਈਟੀ ਜਿਹੜੀ ਹੈ ਉਹ ਗਠਿਤ ਕੀਤੀ ਗਈ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਹੇਠ। ਉਸ ਦੇ ਵਿੱਚ ਪੁਰਾਣੀ ਐਸਆਈਟੀ ਦੇ ਕੁਝ ਮੈਂਬਰਸ ਵੀ ਲਿਆਂਦੇ ਗਏ, ਜਿਨ੍ਹਾਂ ਦੇ ਵਿੱਚ ਐਸਐਸਪੀ ਵਰੁਣ ਸ਼ਰਮਾ ਔਰ ਐਸਪੀ ਯੋਗੇਸ਼ ਸ਼ਰਮਾ ਵੀ ਮੌਜੂਦ ਨੇ ਔਰ ਉਹਨਾਂ ਦੀ ਅਗਵਾਈ ਹੇਠ ਬਿਕਰਮ ਸਿੰਘ ਮਜੀਠੀਆ ਦੇ ਨਾਲ ਜਿਹੜੀ ਹੈ ਉਹ ਪੁੱਛ ਪੜਤਾਲ ਚੱਲ ਰਹੀ ਹੁੰਦੀ ਹੈ ਔਰ ਦੁਬਾਰਾ ਬਿਕਰਮ ਸਿੰਘ ਮਜੀਠੀਆ ਨੂੰ ਸਮਨ ਜਾਰੀ ਕੀਤਾ ਜਾਂਦਾ। ਇਸ ਤੋਂ ਪਹਿਲਾਂ ਉਹਨਾਂ ਦੀਆਂ ਫੋਨ ਕਾਲਸ, ਉਹਨਾਂ ਦੀ ਫੋਨ ਡਿਟੇਲਸ, ਉਹਨਾਂ ਦੇ ਗੈਂਗਸਟਰਸ ਦੇ ਨਾਲ ਲਿੰਕ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਪੁੱਛ ਪੜਤਾਲ ਜਿਹੜੀ ਉਹ ਕੀਤੀ ਗਈ ਸੀ ਔਰ ਦੁਬਾਰਾ ਹੁਣ ਉਹੀ ਪੁੱਛ ਪੜਤਾਲ ਹੋਣੀ ਸੀ, ਪਰ ਉਹ ਹੁਣ ਡਿਲੇ ਹੋ ਚੁੱਕੀ ਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਬਿਕਰਮ ਸਿੰਘ ਮਜੀਠੀਆ ਦੇ ਵਾਸਤੇ, ਕਿਉਂਕਿ ਹਾਲ ਹੀ ਦੇ ਵਿੱਚ ਉਹ ਲੋਕ ਸਭਾ ਚੋਣਾਂ ਦੇ ਵਿੱਚ ਬਿਜ਼ੀ ਰਹੇ ਨੇ, ਮਸ਼ਰੂਫ ਰਹੇ ਨੇ, ਪੁਲਿਸ ਪ੍ਰਸ਼ਾਸਨ ਵੀ ਉਸ ਵੇਲੇ ਮਸ਼ਰੂਫ ਰਹੇ ਨੇ ਔਰ ਹੁਣ ਲੋਕ ਸਭਾ ਚੋਣਾਂ ਹੋ ਹਟੀਆਂ ਨੇ ਔਰ ਹੁਣ ਆ ਕੇ ਮਜੀਠੀਆ ਦੇ ਖਿਲਾਫ ਪੁੱਛ ਪੜਤਾਲ ਦੀ ਕਾਰਵਾਈ ਜਿਹੜੀ ਆ ਉਹ ਦੁਬਾਰਾ ਸ਼ੁਰੂ ਕਰ ਦਿੱਤੀ ਗਈ ਹੈ। ਕਿੰਨਾ ਜ਼ਿਆਦਾ ਸਟ੍ਰੈਚ ਕੀਤਾ ਜਾਵੇਗਾ ਇਸ ਨੂੰ ਆਉਂਦਾ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.